ਹਾਂਜੀ, ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਬਈ Lakha Singh Sadhana ਦੀ। ਜਿਵੇਂ ਕਿ ਰਾਤ ਜਿਹੜੀ ਬਰਨਾਲਾ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ, ਜੋ ਬਈ ਪਟਿਆਲਾ ਤੋਂ ਆ ਰਹੇ ਸੀ ਤੇ ਆਪਣਾ ਸਿੱਧਾ ਮੂੰਹ ਧਿਆਨ ਆ ਰਹੇ ਸੀ, ਤੇ ਜਿਹਦੇ ਵਿੱਚ ਇਹ ਸਰਕਾਰਾਂ ਧੱਕਾ ਕਰ ਰਹੀਆਂ ਹੁਣ ਸ਼ਰੇਆਮ। ਜਿਹੜਾ ਇੱਕ ਟੈਗ ਲੱਗਦਾ Lakha Singh Sadhana ਤੇ, ਜਿਹੜਾ ਲੋਕਾਂ ਨੂੰ ਹੁਣ ਪਹਿਲਾਂ ਵਾਲਾ ਵੀ ਇੱਕ ਗੈਂਗਸਟਰ ਆ, ਹੁਣ ਗੈਂਗਸਟਰ ਨਹੀਂ ਰਿਹਾ ਉਹ, ਕਿਉਂਕਿ ਹੁਣ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ, ਪੰਜਾਬ ਦੇ ਮੁੱਦਿਆਂ ਤੇ, ਪੰਜਾਬੀ ਮਾਂ ਬੋਲੀ ਦਾ ਮੁੱਦਾ ਤੇ ਪਾਣੀਆਂ ਦੇ ਮੁੱਦੇ ਲੈ ਕੇ, ਇਹ ਰੁਜ਼ਗਾਰਾਂ ਦੇ ਮੁੱਦੇ, ਤਾਂ ਇਹ ਜੋ ਪੰਜਾਬ ਦੇ ਲੋਕਾਂ ਨਾਲ ਹੁਣ ਹਰ ਕਿਸੇ ਦੇ ਹੱਕ 'ਚ ਖੜ੍ਹਦੇ ਆ। ਤੇ ਜਿਹੜਾ ਨਾ ਰਾਤ Lakha Singh Sadhana ਦੇ ਨਾਲ ਹੋਇਆ, ਤਾਂ ਉਹ ਸਾਰਿਆਂ ਨੇ ਹੁਣ ਖਬਰਾਂ ਦੇਖ ਹੀ ਲਈਆਂ। ਜਿਵੇਂ ਅਮਿਤੋਜ ਮਾਨ ਦਾ ਵੀ ਕਹਿਣਾ ਇਹ ਆ ਵੀ Lakha Singh Sadhana ਨਾਲ ਹੁਣ ਇਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਗੁੰਡਾਗਰਦੀ ਸ਼ਰੇਆਮ ਨਜ਼ਰ ਆ ਰਹੀ ਹੈ। ਤੇ ਜਿੱਥੇ ਬਈ ਹੁਣ ਗੱਲ ਕਰੀਏ ਆਪਾਂ, ਬਰਨਾਲਾ ਤੋਂ ਆ ਰਹੇ ਸੀ ਤੇ ਇੱਕ ਪੰਜਾਬ ਪੁਲਿਸ ਦੀ ਗੱਡੀ ਇੱਕਦਮ ਰਫ਼ਤਾਰ ਨਾਲ ਪਹਿਲਾਂ ਹਾਰਨ ਮਾਰਦੀ ਆ, ਫਿਰ ਨਾਲ ਗੱਡੀ ਨਾਲ ਗੱਡੀ ਖਹਿ ਕੇ ਲੰਘਦੀ ਆ ਤੇ ਅੱਗੇ ਜਾ ਕੇ ਚੌਂਕੀ ਦੇ ਵਿੱਚ Lakha Singh Sadhana ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਤੇ ਜਿਹੜੇ ਉਹਦੇ ਨਾਲ ਦੇ ਮੁਲਾਜ਼ਮ ਆ ਉਹਨਾਂ ਨੂੰ ਵੀ ਧੱਕੇ ਧੁੱਕੇ ਮਾਰੇ ਜਾਂਦੇ ਆ, Lakha Singh Sadhana ਦਾ ਇਹ ਵੀ ਕਹਿਣਾ। ਤੇ ਪਰ ਜਿਹੜਾ ਇਹ ਸਰਕਾਰਾਂ ਹੁਣ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਕਰ ਰਹੀਆਂ, ਜਿਵੇਂ CM ਭਗਵੰਤ ਮਾਨ, ਕਿਉਂਕਿ ਜੋ ਵੀ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਨੂੰ ਜੇਲ੍ਹਾਂ ਸਿੱਟਿਆ ਜਾਂਦਾ। ਤਾਂ ਫਿਰ ਇਹ ਦੱਸੋ, ਜੇ ਅਸੀਂ ਸਾਡੀ ਆਵਾਜ਼ ਅਸੀਂ ਚੱਕ ਨਹੀਂ ਸਕਦੇ, ਹੁਣ ਇਹ ਦੱਸੋ Lakha Singh Sadhana ਦੇ ਜਿਹੜੇ ਟੈਗ ਲੱਗਿਆ ਉਹ ਤਾਂ ਨਹੀਂ ਮਿਟ ਸਕਦੇ, ਪਰ ਜਿਹੜਾ ਹੁਣ ਇੱਕ ਉਹ ਆਪਣੇ ਇਹ ਗਲਤ ਕੰਮਾਂ ਤੋਂ ਹੁਣ ਸਹੀ ਰਾਹ ਤੇ ਆ ਗਿਆ, ਪੰਜਾਬ ਦੇ ਲੋਕਾਂ 'ਚ ਕਿਤੇ ਵੀ ਕੋਈ ਘਟਨਾ ਵਾਪਰਦੀ ਹੈ ਪਹਿਲਾਂ Lakha Singh Sadhana, ਅਮਿਤੋਜ ਮਾਨ, ਭਾਨਾ ਸਿੱਧੂ ਇਹ ਸਾਰੇ ਪਹੁੰਚਦੇ ਆ, ਹਨਾ। ਤੇ ਪਰ ਜਿਹੜਾ ਹੁਣ ਇੱਕ ਮਾਮਲਾ ਹੋਰ ਸਾਹਮਣੇ ਆ ਗਿਆ ਬਹੁਤ ਵੱਡਾ, ਇਹ ਗੁੰਡਾਗਰਦੀ ਪੰਜਾਬ ਪੁਲਿਸ ਦੀ ਦਿਖਾਈ ਜਾਂਦੀ ਆ। ਪਹਿਲਾਂ ਇਹਨਾਂ ਨੂੰ ਗੱਡੀ ਨਾਲ ਗੱਡੀ ਖਹਿ ਕੇ ਲੰਘਦੀ ਆ, ਅੱਗੇ ਜਾ ਕੇ ਇਹਨਾਂ ਨੂੰ ਘੇਰ ਲਿੱਤਾ ਜਾਂਦਾ ਚੌਂਕੀ ਦੇ ਵਿੱਚ। ਤੇ ਜਦੋਂ ਇਹ ਗੱਲ ਅੱਗੇ ਕਰਦੇ ਆ ਵੱਡੇ ਅਫਸਰਾਂ ਵੀ ਭਾਈ ਸਾਡੇ ਨਾਲ ਇਹ ਪੁਲਿਸ ਦੀ ਇੱਕ ਗੱਡੀ ਆਉਂਦੀ ਹੈ, ਤੇ ਉੱਥੇ ਇਹਨਾਂ ਨੂੰ ਹੀ ਉਲਟਾ ਗ੍ਰਿਫਤਾਰ ਕਰ ਲੈਂਦੇ ਆ, ਸ਼ਰਾਬ ਪੀ ਕੇ ਬੈਠੇ ਹੁੰਦੇ ਜਿਹੜੇ ਪੁਲਿਸ ਵਾਲੇ। ਤਾਂ ਇਹ ਜਿਹੜੀ ਪੰਜਾਬ ਪੁਲਿਸ ਦੀ ਗੁੰਡਾਗਰਦੀ ਦਿਨ ਬ ਦਿਨ ਵੱਧਦੀ ਆਉਂਦੀ ਹੈ। ਮੰਨਦੇ ਆ Lakha Singh Sadhana ਤਾਂ ਮੁੱਦਿਆਂ ਤੇ ਗੱਲਾਂ ਕਰਦੇ ਆ, ਪੰਜਾਬ ਦੀ ਗੱਲ ਕਰਦੇ ਆ। ਇਹ ਕਿਸੇ ਨਾਰਮਲ ਨੂੰ, ਜਿਵੇਂ ਨਰਿੰਦਰਦੀਪ ਦਾ ਮਾਮਲਾ ਸਾਹਮਣੇ ਆਇਆ, ਉਹ ਵੀ ਇੱਕ ਨਿਰਦੋਸ਼ ਮਾਰਿਆ ਗਿਆ। ਜਸਪ੍ਰੀਤ ਮਾਮਲਾ ਸੀ, ਉਹ ਵੀ ਇੱਕ ਨਿਰਦੋਸ਼ ਦਾ ਐਨਕਾਊਂਟਰ ਹੋਇਆ, ਉਹ ਸਾਬਤ ਵੀ ਹੋਇਆ। ਪੰਜਾਬ ਪੁਲਿਸ ਵਾਲੇ ਭਗੌੜੇ ਹਜੇ ਤੱਕ 3 ਮਹੀਨਿਆਂ ਦੇ ਕਰੀਬ ਹੋ ਕੇ ਚੱਲੇ। ਤੇ ਜੇ ਗੱਲ ਕਰੀਏ ਹੁਣ ਕਰਨਲ ਕੁੱਟਮਾਰ ਮਾਮਲਾ, ਉਹ ਵੀ ਤੁਸੀਂ ਦੇਖਿਆ ਹੀ ਆ। ਤਾਂ ਕਈ ਮਾਮਲੇ ਸਾਹਮਣੇ ਆਉਂਦੇ ਆ, ਪੰਜਾਬ ਪੁਲਿਸ ਦੀ ਗੁੰਡਾਗਰਦੀ ਨਜ਼ਰ ਆਉਂਦੀ ਆ। ਤਾਂ ਬਈ ਚਾਰੇ ਪਾਸੇ ਜੋ CM ਭਗਵੰਤ ਮਾਨ ਮੰਨਦੇ ਆ ਯੁੱਧ ਨਸ਼ਾ ਵਿਰੁੱਧ ਆ, ਤਾਂ ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਆ ਤਾਂ ਉਹਨਾਂ ਨੂੰ ਵੀ ਚੱਕਣ ਲੱਗ ਗਏ। ਇਹ ਤਾਂ ਕੋਈ ਜੇ ਤਾਂ ਕੋਈ ਨਸ਼ਾ ਬਰਾਮਦ ਹੋਇਆ, ਕੋਈ ਚਿੱਟਾ ਵੇਚਦਾ ਲੱਖਾ ਸਿਧਾਣਾ ਜਾਂ ਕੋਈ ਗੈਰ ਕਾਨੂੰਨੀ ਕੰਮ ਕਰਦਾ, ਤਾਂ ਕੈਮਰੇ ਦੇ ਸਾਹਮਣੇ ਪੇਸ਼ ਕਰ ਦਿਓ ਵੀ ਭਾਈ ਇਹ ਗਲਤ ਕਰਦਾ। ਪਹਿਲਾਂ ਵੀ ਡਿਟੇਨ ਕੀਤਾ ਗਿਆ ਸੀ, ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਪਾਣੀਆਂ ਦਾ ਮੁੱਦਾ, ਜਿਹੜਾ ਬੁੱਢਾ ਦਰਿਆ ਦੇ ਵਿੱਚ ਗੰਦਾ ਫੈਕਟਰੀਆਂ ਦਾ ਪਾਣੀ ਪਾਇਆ ਜਾਂਦਾ ਤੇ ਜਿਹਦੇ ਵਿੱਚ ਸਾਡੇ ਛੋਟੇ ਛੋਟੇ ਬੱਚਿਆਂ ਦੇ ਮੂੰਹਾਂ ਦੇ ਵਿੱਚ, ਜੰਮਦਿਆਂ ਦੇ ਮੂੰਹਾਂ ਦੇ ਵਿੱਚ ਕੈਂਸਰ ਆ ਤੇ ਸਾਡੇ ਬੱਚੇ ਛੋਟੇ ਵੱਡੇ ਸਾਰਿਆਂ ਨੂੰ ਉਹਦੇ ਨਾਲ ਦਿੱਕਤ ਆਉਂਦੀ ਹੈ ਤੇ ਕੈਂਸਰ ਬਣਦਾ, ਟੀਬੀ ਦੀਆਂ ਸ਼ਿਕਾਇਤਾਂ ਤੇ ਬਿਮਾਰੀਆਂ ਲੱਗਦੀਆਂ। ਉਹ ਸਾਡੇ ਘਰਾਂ 'ਚ ਪਹੁੰਚਦਾ ਪਾਣੀ ਜਿਹੜਾ ਬੁੱਢਾ ਦਰਿਆ ਦੇ ਵਿੱਚ ਪੈਂਦਾ, ਫਿਰ ਉਹ ਨਹਿਰਾਂ ਦੇ ਵਿੱਚ ਮਿਲਦਾ ਜਾ ਕੇ, ਤਾਂ ਫਿਰ ਉਹ ਸਾਡੇ ਘਰਾਂ ਤੱਕ ਪਹੁੰਚਦਾ ਪਾਣੀ। ਜਿਹੜੇ ਲੋਕ ਕਹਿੰਦੇ ਆ ਵੀ ਸਾਨੂੰ ਕੀ ਐਡੀ ਦੂਰ ਬੈਠੇ ਤਾਂ, ਇਹ ਸਾਰਿਆਂ ਨੂੰ ਬਈ ਇਹਦੇ ਤੋਂ ਨੁਕਸਾਨ ਆ। ਤੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਤੇ ਪੰਜਾਬੀ ਮਾਂ ਬੋਲੀ ਦਾ ਮੁੱਦਾ, ਤੇ ਤੁਸੀਂ ਇਹ ਦੇਖੋ ਵੀ ਪੰਜਾਬ ਦੇ ਪ੍ਰਤੀ ਹਰ ਵਕਤ ਗੱਲ ਕਰਦਾ Lakha Singh Sadhana, ਤੇ ਪਰ ਅੱਜ ਜਿਹੜੀ ਇਹ ਪੁਲਿਸ ਦੀ ਗੁੰਡਾਗਰਦੀ ਸ਼ਰੇਆਮ ਦਿਖਾਈ ਗਈ ਆ, ਇਹ ਤੁਸੀਂ ਦੇਖ ਹੀ ਲਈਆਂ ਹੋਣੀਆਂ। ਜਿਵੇਂ ਅਮਿਤੋਜ ਸਿੰਘ ਮਾਨ ਦਾ ਵੀ ਕਹਿਣਾ ਵੀ ਇਹ ਗੁੰਡਾਗਰਦੀ ਦਾ ਸ਼ਰੇਆਮ ਨੰਗਾ ਨਾਚ ਦਿਖਾਇਆ ਜਾਂਦਾ ਇੱਧਰੋਂ ਜਿਹੜੀ ਇਹ ਪੰਜਾਬ ਪੁਲਿਸ ਆ। ਤੇ ਪਰ ਹੁਣ ਪੂਰਾ ਮਾਮਲਾ ਹਜੇ ਸਾਹਮਣੇ ਆਊਗਾ, ਬਾਕੀ ਆ ਤਾਂ ਹੁਣ, ਕਿਉਂਕਿ ਜਿਹੜਾ ਇਹ ਪੁਲਿਸ, ਪੰਜਾਬ ਪੁਲਿਸ ਇਨਕੁਆਇਰੀ ਕਰ ਰਹੀ ਹੈ, ਜਿਹੜੀ ਉੱਥੇ ਕੈਮਰੇ ਲੱਗੇ ਉਹਦੇ ਵਿੱਚ ਵੀਡੀਓ ਵੀ ਕੈਦ ਹੋਈਆਂ ਵੀ ਕਿਹਦਾ ਵਾਧਾ ਹੋਇਆ। ਪੰਜਾਬ ਪੁਲਿਸ ਦੀ ਇੱਕ ਗੱਡੀ ਪਹਿਲਾਂ ਹਾਰਨ ਮਾਰਦੀ ਆ, ਫਿਰ ਇੱਕਦਮ Lakha Singh Sadhana ਦੀ ਗੱਡੀ ਨਾਲ ਟਕਰਾ ਕੇ ਅੱਗੇ ਲੰਘਦੀ ਆ, ਤੇ ਜਦੋਂ ਇਹ ਗੱਡੀ ਮਗਰ ਲਾਉਂਦੇ ਆ, ਅੱਗੇ ਚੌਂਕੀ ਦੇ ਵਿੱਚ ਰੋਕਦੇ ਆ ਤੇ ਅੱਗੇ ਜਾ ਕੇ ਦੱਸਦੇ ਵੀ ਭਈ ਆਹ ਗੱਡੀ ਸੀ ਤੇ ਸਾਨੂੰ ਇੱਕਦਮ ਸਾਡੇ ਨਾਲ ਟਕਰਾ ਕੇ ਆਈ ਆ, ਤੇ ਅੱਗੋਂ ਪੁਲਿਸ ਵਾਲੇ ਇੱਧਰ ਸ਼ਰਾਬ ਦੇ ਡੱਕੇ ਬੈਠੇ ਹੁੰਦੇ, ਉਹਨਾਂ ਨੂੰ ਅਰੈਸਟ ਕਰ ਲੈਂਦੇ ਆ, ਤੇ ਜਿਹੜੇ ਉਹਦੇ ਨਾਲ ਦੇ ਮੁਲਾਜ਼ਮਾਂ ਨੂੰ ਧੱਕੇ ਮਾਰੇ ਜਾਂਦੇ। ਇਹ ਗੁੰਡਾਗਰਦੀ ਅੱਜ ਜਿਹੜੀ Lakha Singh Sadhana ਰਾਤ ਡਿਟੇਨ ਕੀਤਾ, ਗ੍ਰਿਫਤਾਰ ਕਰ ਲਿੱਤਾ ਜਾਂਦਾ। ਤੇ ਇਹ ਪਈ ਅੱਜ ਦੀ ਸਾਡੀਆਂ ਸਰਕਾਰਾਂ ਗੀਆਂ, ਜਿਹੜਾ ਵੀ ਕੋਈ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਤੇ ਪਰਚੇ ਪਾ ਕੇ ਜੇਲ੍ਹ ਦੇ ਵਿੱਚ ਸਿੱਟਿਆ ਜਾਂਦਾ। ਤਾਂ ਇਹ ਅੱਜ ਦਾ ਮਾਮਲਾ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਨਾ। ਤੇ ਹੁਣ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਜਿਹਦੇ ਤੱਕ ਵੀ ਵੀਡੀਓ ਜਾਂਦੀ ਹੈ, ਪਹਿਲੀ ਗੱਲ ਤਾਂ ਆਪਾਂ ਇਹ ਕਵਾਂਗੇ ਵੀ ਤੁਹਾਡਾ ਕੀ ਕਹਿਣਾ ਬਾਈ, ਕਿਉਂਕਿ ਜਨਤਾ ਜਨਾਰਦਨ ਹੁੰਦੀ ਹੈ, ਤੇ ਤੁਸੀਂ ਵੀ ਕਮੈਂਟ ਕਰੋ, ਆਪਣੇ ਵਿਚਾਰ ਰੱਖੋ ਵੀ ਤੁਹਾਡਾ ਕੀ ਕਹਿਣਾ ਵੀ Lakha Singh Sadhana ਨੂੰ ਜਿਹੜਾ ਇਹ ਚੱਕਿਆ ਗਿਆ, ਤੁਸੀਂ ਵੀ ਦੇਖ ਲਈਆਂ ਖਬਰਾਂ ਸਾਰਿਆਂ ਨੇ ਵੀ ਇਹ ਮਾਮਲੇ ਜਿਹੜੇ ਸਾਹਮਣੇ ਆ ਚੁੱਕਿਆ, ਵੀ ਤੁਹਾਡਾ ਇਹਨਾਂ ਬਾਰੇ ਕੀ ਕਹਿਣਾ Lakha Singh Sadhana ਬਾਰੇ, ਕਿਉਂਕਿ ਇੱਕ ਹੁਣ ਸਮਾਜ ਸੇਵੀ ਬਣ ਚੁੱਕੇ ਬਈ। ਪਹਿਲਾਂ ਵਾਲਾ ਜਿਹੜੇ ਟੈਗ ਲੱਗਿਆ ਵੀ ਇੱਕ ਗੈਂਗਸਟਰ ਸੀ, ਉਹ ਤਾਂ ਨਹੀਂ ਮਿਟ ਸਕਦਾ, ਪਰ ਜਦੋਂ ਬੰਦਾ ਕੋਈ ਸੁਧਰਨ ਦੀ ਗੱਲ ਕਰਦਾ ਤਾਂ ਇਹ ਸਰਕਾਰਾਂ ਨਹੀਂ ਸੁਧਰਨ ਦਿੰਦੀਆਂ। ਤਾਂ ਜੇ ਹੁਣ ਗੱਲ ਕਰੀਏ ਆਪਾਂ, ਇੱਕ ਅੱਤਵਾਦੀ ਕੋਈ ਜੰਮਦਾ ਨਹੀਂ ਢਿੱਡ ਚੋਂ, ਉਹਨੂੰ ਇਹ ਸਮਾਂ ਬਣਾਉਂਦਾ, ਇਹ ਸਰਕਾਰਾਂ ਬਣਾ ਦਿੰਦੀਆਂ। ਤਾਂ ਹੁਣ ਜੇ ਕੋਈ ਪੰਜਾਬ ਦੇ ਚੰਗੇ ਰਾਹ 'ਤੇ ਤੁਰਦਾ, ਇਹ ਸਰਕਾਰਾਂ ਨਹੀਂ ਤੁਰਨ ਦਿੰਦੀਆਂ। ਹੁਣ ਉਹ ਆਪਣੇ ਬੱਚੇ ਪਾਲ ਰਿਹਾ, ਵਧੀਆ ਪੰਜਾਬ ਦੇ ਮੁੱਦਿਆਂ 'ਤੇ ਗੱਲਾਂ ਕਰ ਰਿਹਾ, ਜਿੱਥੇ ਕੋਈ ਘਟਨਾ ਵਾਪਰਦੀ ਹੈ ਉੱਥੇ Lakha Singh Sadhana ਤੇ ਅਮਿਤੋਜ ਮਾਨ ਪਹਿਲਾਂ ਖੜ੍ਹੇ ਹੋਣਗੇ, ਤੇ ਇਹ ਤੁਸੀਂ ਦੇਖਦੇ ਹੀ ਹੋ ਖਬਰਾਂ। ਤੇ ਅੱਜ ਦਾ ਜਿਹੜਾ ਟੌਪਿਕ ਆ ਬਈ, ਇਹ Lakha Singh Sadhana ਨੂੰ ਲੈ ਕੇ ਸੀ। ਤੇ ਆਪਾਂ ਫਿਰ ਤੋਂ ਅਪੀਲ ਕਰ ਦਈਏ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵੀ ਤੁਹਾਡਾ ਕੀ ਕਹਿਣਾ ਬਈ, ਆਪਣੇ ਵੀ ਵਿਚਾਰ ਜ਼ਰੂਰ ਰੱਖੋ ਕਮੈਂਟਾਂ ਰਾਹੀਂ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।